ਡੌਗ ਸ਼ੋ ਡੌਗ ਸ਼ੋ ਕੌਣ ਡੌਗ ਰੇਸ ਕਰਾਈ ਗਈ ਹੈ ਜਿਹੜੀ ਜੀਆਰਬੀ ਵੱਲੋਂ ਜਿਹੜਾ ਇਹਨਾਂ ਦਾ ਬੋਰਡ ਬਣਿਆ ਸਾਰਾ ਇਹਦੀ ਨਿਗਰਾਨੀ ਕਰਦਾ ਇਹ ਕਰਵਾਉਂਦਾ ਸੋ ਇਹਨਾਂ ਨੂੰ ਮੈਂ ਸਾਰੇ ਇਸ ਪਿੰਡ ਨੂੰ ਵੀ ਤੇ ਸਾਰੇ ਪ੍ਰਬੰਧਕਾਂ ਨੂੰ ਬੋਰਡ ਨੂੰ ਵੀ ਵਧਾਈ ਦਿੰਦਾ ਨਾਲ ਇਹ ਹੈ ਵੀ ਸਾਡੀਆਂ ਪ੍ਰਾਤਨ ਵਿਰਾਸਤੀ ਖੇਡਾਂ ਜਿਹੜੀਆਂ ਅਸੀਂ ਵੇਖ-ਵੇਖ ਜਿਹੜੇ ਐਡੇ ਹੋਏ ਆ ਥੋੜਾ ਜਿਹਾ ਸਮਾਂ ਵਿੱਚ ਖੜੋਤ ਆ ਗਈ ਸੀ ਕਈ ਅੜਿੱਕੇ ਪੈਣ ਲੱਗੇ ਸੀ ਜਦੋਂ ਮੈਂ ਪਸ਼ੂ ਪਾਲਨ ਮੰਤਰੀ ਬਣਿਆ ਉਸ ਵੇਲੇ ਤੋਂ ਕੋਸ਼ਿਸ਼ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਡਿਊਟੀ ਲਈ ਵੀ ਇਹ ਚਾਹੇ ਕੁੱਤਿਆਂ ਦੀ ਰੇਸ ਹੈ ਚਾਹੇ ਘੋੜਿਆਂ ਦੀ ਚਾਹੇ ਜਿਹੜੀ ਪੈਲ ਗੱਡੀਆਂ ਦੀ ਹੈ ਜਾਂ ਕਬੂਤਰਬਾਜ਼ੀ ਹੈ ਇਹਦੇ ਤੇ ਜਿਹੜੀਆਂ ਪਾਬੰਦੀਆਂ ਨੂੰ ਪਾਸੇ ਕਰਨ ਵਾਸਤੇ ਉਪਰਾਲੇ ਕੀਤੇ ਜਾਣ ਉਹ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਸਾਰੇ ਬਹੁਤ ਸਾਰੇ ਲੋਕਾਂ ਦੀ ਰਾਇ ਲਈ ਅਫਸਰਾਂ ਦੀ ਵੀ ਔਰ ਇਸ ਤੇ ਇਹ ਇੱਕ ਪ੍ਰਚਾਰ ਹੋ ਜਾਂਦਾ ਸੀ ਵੀ ਇਹਨਾਂ ਨੂੰ ਕੋਈ ਮੈਡੀਸਨ ਵਗੈਰਾ ਦੇ ਕੇ ਰੇਸਾਂ ਵਿੱਚ ਸ਼ਾਮਲ ਕੀਤਾ ਜਾਂਦਾ ਉੱਥੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਸੀ ਵੀ ਇਹੋ ਜਿਹੀ ਸ਼ਿਕਾਇਤ ਨਾ ਆਵੇ ਤੇ ਨਾਲ ਸਾਡੀ ਜਿਹੜੀ ਟੀਮ ਹੈ ਡਾਕਟਰਾਂ ਦੀ ਨਿਗਰਾਨੀ ਵੀ ਕਰਦੀ ਰਹੂਗੀ ਔਰ ਬਹੁਤ ਵਧੀਆ ਜਿਹੜਾ ਸਾਡੀ ਵਿਰਾਸਤੀ ਖੇਡ ਹੈ ਇਹ ਵੇਖਣਗੇ ਜਦੋਂ ਆਉਣ ਵਾਲਾ ਸਮਾਖੜੇ ਨਿਆਣੇ ਵੀ ਉਹ ਇਹਨਾਂ ਜਿਹੜੇ ਸਾਡੇ ਬੇਜਵਾਨ ਸਾਥੀ ਜਿਹੜੇ ਮੁੱਢ ਮੁੜ ਕਦੀਮ ਤੋਂ ਜਦੋਂ ਦੀ ਦੁਨੀਆ ਸਾਜੀ ਐ ਸਾਡੇ ਨਾਲ ਪਸ਼ੂ ਪਖੇਰੀ ਪੰਛੀ ਸਾਰੇ ਨਾਲ ਹੀ ਆਏ ਐ ਉਹਨਾਂ ਦਾ ਅਸੀਂ ਪਾਲਣ ਪੋਸ਼ਣ ਕਰਦੇ ਰਹੇ ਉਹਨਾਂ ਨੇ ਸਾਡਾ ਸਾਥ ਦਿੱਤਾ ਸਾਡਾ ਖੇਤੀ ਵਿੱਚ ਸਾਥ ਦਿੱਤਾ ਸਾਡਾ ਚੰਗਾ ਜੁੱਧਾ ਵਿੱਚ ਸਾਥ ਦਿੱਤਾ ਸਾਡੇ ਲਈ ਸਵਾਰੀ ਦਾ ਸਾਥ ਦਿੱਤਾ ਸਾਡੇ ਲਈ ਵਫਾਦਾਰੀ ਦਾ ਸਾਥ ਦਿੱਤਾ ਅੱਜ ਚਾਹੇ ਉਹ ਕੰਮਕਾਰ ਨਹੀਂ ਰਹੇ ਪਰ ਫਿਰ ਵੀ ਇਹ ਸਾਡੇ ਸਾਥੀ ਐ ਇਹਨਾਂ ਨੂੰ ਬਚਾਉਣਾ ਤੇ ਇਹਨਾਂ ਨੂੰ ਸ਼ੌਕ ਨਾਲ ਪਾਲਣਾ ਜਿਹੜਾ ਇਹ ਅ ਨੌਜਵਾਨ ਪਰ ਰੇ ਨੂੰ ਬਹੁਤ ਬਹੁਤ ਮੁਬਾਰਕ ਆ। ਜਿਹੜਾ ਝੋਨਾ ਜਿਹੜਾ ਆ ਰਿਹਾ ਪਰ ਮੰਡੀਆਂ ਬੰਦ ਹੋ ਕੇ ਉਹਨਾਂ ਕਿਸਾਨਾਂ ਨੂੰ ਆ। ਅ ਵੇਖੋ ਜੀ ਜਿਹੜੇ ਝੋਨਾ ਤਾਂ ਸਾਰਾ ਜਿਹੜਾ ਕਿਸਾਨ ਦਾ ਲੈ ਜਾਉ ਕਈ ਥਾਂ ਸ਼ਿਕਾਇਤਾਂ ਆ ਗਈਆਂ ਸੀ ਵੀ ਬਾਹਰੋਂ ਅੰਦਰੋਂ ਵੀ ਇਹੋ ਜਿਹੀਆਂ ਗੱਲਾਂ ਹੋਣ ਲੱਗ ਜਾਂਦੀਆਂ ਕਿਉਂਕਿ ਜਿਹੜਾ ਟਾਰਗੇਟ ਆ ਉਹ ਪੂਰਾ ਹੋ ਗਿਆ ਸੀ। ਇਹਨਾਂ ਦਿੱਤਾ ਗਿਆ ਸੀ ਪਹਿਲਾਂ ਕਿਹਾ ਗਿਆ ਵੀ ਬਹੁਤ ਇਤਗੀ ਝਾੜ ਵਿੱਚ ਸ਼ਾਇਦ ਕਾਟਾ ਨਾ ਹੋਵੇ ਪਰ ਨਹੀਂ ਸਾਰਿਆਂ ਦਾ ਠੀਕ ਸੀ। ਇਸ ਲਈ ਜਿਹੜਾ ਹੈ ਦੇ ਰਕਸਾਨ ਵੱਲੋਂ ਆ ਰਿਹਾ ਚੱਕਿਆ ਜਾਓ। ਅੰਤਰ ਸੀਲ ਦਾ ਕੱਲ ਮੇਰਾ ਗਾਣਾ ਕੀ ਲੱਗ ਰਿਹਾ। ਵੇਖੋ ਜੀ ਹੁਣ ਤਾਂ ਥੋੜੇ ਘੰਟੇ ਰਹਿ ਗਏ ਉਹ ਵੀ ਪਤਾ ਕਰ ਲਿਓ। ਸਹੀ ਅਸੀਂ ਤਾਂ ਵੈਸੇ ਪਹਿਲਾਂ ਵੀ ਕਹਿੰਦੇ ਰਹੇ ਆ ਵੀ ਵਾਈਬਰੂ ਮੇਰ ਕਰੂਗਾ ਆਮ ਆਦਮੀ ਪਾਰਟੀ ਜੇਤੂ ਹੋ ਕੇ ਨਿਕਲੂਗੀ ਤੇ ਕੱਲ ਨੂੰ ਇਹ ਰਿਜ਼ਲਟ ਆਈ ਜਾਣੇ ਨੇ। ਥੈਂਕ ਯੂ ਸਰ ਥੈਂਕ ਯੂ।